ਸਰਕਾਰ ਵੱਲੋਂ ਇਹ ਵਾਅਦਾ ਕੀਤਾ ਜਾਂਦਾ ਹੈ ਕਿ ਗੰਨੇ ਦੇ ਕਿਸਾਨਾਂ ਨੂੰ ਉਹਨਾਂ ਦੀ ਫਸਲ ਦਾ ਫਸਲ ਵੇਚਣ ਤੋਂ ਬਾਅਦ ਇੱਕ ਹਫ਼ਤੇ ਦੇ ਅੰਦਰ ਅੰਦਰ ਜਿਹੜਾ ਹੈ ਉਹਨਾਂ ਦੀ ਅਦਾਇਗੀ ਕੀਤੀ ਜਾਂਦੀ ਹੈ, ਪਰ ਜਿਹੜਾ ਅਸੀਂ ਜ਼ਮੀਨੀ ਹਕੀਕਤ ਕੁਝ ਹੋਰ ਬਿਆਨ ਕਰ ਰਹੀ ਹੈ। ਮੈਂ ਇਸ ਸਮੇਂ ਮੋਰਿੰਡਾ ਦੇ ਸ਼ੂਗਰ ਮਿਲ ਦੇ ਵਿੱਚ ਹਾਂ। ਤੁਸੀਂ ਦੇਖ ਸਕਦੇ ਹੋ ਮੇਰੇ ਪਿੱਛੇ ਕਿਸਾਨ, ਅੱਜ ਇਹਨਾਂ ਨੇ ਧਰਨਾ ਲਾਇਆ ਹੋਇਆ ਕਿਸਾਨਾਂ ਨੇ, ਤੇ ਇਹਨਾਂ ਦਾ ਮਸਲਾ ਇੱਕੋ ਹੀ ਹੈ ਕਿ ਜਿਹੜੀ ਇਹਨਾਂ ਨੇ ਗੰਨੇ ਦੀ ਫਸਲ ਜਿਹੜੀ ਹੈ ਵੇਚੀ ਸੀ, ਉਹਦਾ ਤਕਰੀਬਨ ਵੀਹ ਕਰੋੜ ਦਾ ਬਕਾਇਆ ਹਾਲੇ ਤੱਕ ਜਿਹੜਾ ਸ਼ੂਗਰ ਮਿਲ ਨੇ ਨਹੀਂ ਦਿੱਤਾ। ਇਸ ਤੋਂ ਪਹਿਲਾਂ ਇਹ ਕਈ ਵਾਰ ਇਹਨਾਂ ਨੇ ਮੰਗ ਪੱਤਰ ਵਗੈਰਾ ਦਿੱਤੇ ਨੇ, ਹਾਰ ਕੇ ਇਹਨਾਂ ਨੇ ਅੱਜ ਸ਼ੂਗਰ ਮਿਲ ਦੇ ਜੀਐਮ ਦਾ ਘਿਰਾਓ ਕਰਨ ਦਾ ਫੈਸਲਾ ਕੀਤਾ ਹੈ। ਸਾਰੇ ਕਿਸਾਨ ਇਕੱਠੇ ਹੋ ਰਹੇ ਨੇ। ਮੋਰਿੰਡੇ ਦੇ ਇਲਾਕੇ ਦੇ ਇਲਾਕੇ ਵਿੱਚੋਂ ਇਹ ਕਿਸਾਨ ਇਕੱਠੇ ਹੋਏ ਨੇ। ਮੋਰਿੰਡੇ ਦੇ ਵਿੱਚ ਜਿਹੜਾ ਗੰਨੇ ਦੀ ਫਸਲ ਕਾਫੀ ਮਾਤਰਾ ਵਿੱਚ ਹੁੰਦੀ ਹੈ। ਸਾਡੇ ਨਾਲ ਕਿਸਾਨ ਯੂਨੀਅਨ ਦੇ ਆਗੂ ਮੇਹਰ ਸਿੰਘ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਆਖਿਰ ਕਿਹੜੀ ਮਜਬੂਰੀ ਹੈ ਕਿ ਤੁਹਾਨੂੰ ਅੱਜ ਜਿਹੜਾ ਹੈ ਸਾਰੇ ਗਰਮ ਅੱਤ ਦੀ ਗਰਮੀ ਦੇ ਵਿੱਚ ਤੁਹਾਨੂੰ ਸ਼ੂਗਰ ਮਿਲ ਦੇ ਵਿੱਚ ਧਰਨਾ ਲਾਉਣਾ ਪੈ ਰਿਹਾ ਹੈ, ਤੇ ਕਿਹੜੇ ਕਿਹੜੀ ਮਜਬੂਰੀ ਲੱਗਦੀ?
ਇਹਦਾ ਸੁਖਵਿੰਦਰ ਜੀ, ਮਸਲਾ ਇਹ ਹੈ ਵੀ ਅਸੀਂ ਅੱਜ ਤੋਂ ਪਹਿਲਾਂ ਜੀਐਮ ਸਾਹਿਬ ਨੂੰ ਮਿਲ ਕੇ ਕਈ ਵਾਰ ਅਪੀਲ ਕਰ ਚੁੱਕੇ ਹਾਂ ਕਿ ਸਾਡੇ ਜਿਹੜੀ ਬਕਾਇਆ ਪਿਆ ਗੰਨੇ ਦਾ ਉਹ ਦੇ ਦਿੱਤਾ ਜਾਵੇ, ਪਰ ਇਹਨਾਂ ਦੇ ਕੰਨਾਂ ਤੇ ਜੂੰ ਨਹੀਂ ਸਰਕਦੀ, ਕਿਉਂਕਿ ਸਾਡਾ ਕੋਆਪਰੇਟਿਵ ਸੁਸਾਇਟੀਆਂ ਨੂੰ ਖਾਦ ਤਾਂ ਚੁਕਾਇਆ ਜਾਂਦਾ ਕਿਸਾਨ ਨੂੰ ਜੇ ਪਿਛਲੇ ਪੈਸੇ ਭਰ ਦੇਣ। ਹੁਣ ਸਾਡੀ ਝੋਨੇ ਦੇ ਫਸਲ ਦੀ ਤਿਆਰੀ ਹੋ ਰਹੀ ਹੈ, ਗੰਨਾ ਖਾਦ ਮੰਗਦਾ ਹੈ। ਜਿਹੜਾ ਕਿਸਾਨ ਕੋਆਪਰੇਟਿਵ ਸੁਸਾਇਟੀ ਦੇ ਪੈਸੇ ਨਹੀਂ ਭਰਦਾ, ਉਹਨੂੰ ਅਗਲੇ ਸੀਜ਼ਨ ਵਾਸਤੇ ਖਾਦ ਨਹੀਂ ਦਿੱਤਾ ਜਾਂਦਾ। ਦੂਜਾ, ਕੋਆਪਰੇਟਿਵ ਬੈਂਕਾਂ ਜਾਂ ਆਪਣੇ ਕਮਰਸ਼ੀਅਲ ਬੈਂਕ ਹੈ, ਉਹਨਾਂ ਨੇ ਸਾਡੇ ਘਰਾਂ ਦੇ ਵਿੱਚ ਗੱਡੀਆਂ ਘੁਮਾ ਕੇ ਗੇੜੇ ਮਾਰਨੇ ਸ਼ੁਰੂ ਕਰ ਦਿੱਤੇ ਆ ਕਿ ਜਾਂ ਤਾਂ ਪੈਸੇ ਭਰੋ, ਨਹੀਂ ਤੁਹਾਨੂੰ ਡਿਫਾਲਟਰ ਬਣਾ ਦੇਵਾਂਗੇ। ਜੇ ਕਿਸਾਨ ਡਿਫਾਲਟਰ ਹੋ ਜਾਂਦਾ, ਉਹਨੂੰ ਵਿਆਜ ਆ ਜਿਹੜਾ ਜ਼ਿਆਦਾ ਦੇਣਾ ਪੈਂਦਾ।
ਤੁਹਾਨੂੰ ਕੀ ਲੱਗਦਾ ਹੈ ਕਿ ਜਿਹੜਾ ਹਾਲੇ ਤੱਕ ਤੁਹਾਡੇ ਕਿਸਾਨਾਂ ਦੀ, ਇਲਾਕੇ ਦੇ ਕਿਸਾਨਾਂ ਦੀ ਅਦਾਇਗੀ ਨਹੀਂ ਹੋਈ, ਇਹਦੇ ਪਿੱਛੇ ਕੀ ਕਾਰਨ ਹੈ? ਜਿਹੜੇ ਮੈਨੇਜਮੈਂਟ ਕੀ ਕਾਰਨ ਦੱਸ ਰਹੀ ਹੈ?
ਇਹਦੇ ਪਿੱਛੇ ਇਹ ਹੈ ਜੀ, ਮੈਨੇਜਮੈਂਟ ਨੂੰ ਅੱਜ ਤੋਂ ਦੋ ਤਰੀਕ ਨੂੰ ਮਿਲੇ ਸੀ ਪਹਿਲਾਂ, ਜਿੱਦਣ ਮਿਲੇ ਆ, ਉਸ ਤੋਂ ਬਾਅਦ ਬਾਈ ਤਰੀਕ ਨੂੰ ਫੇਰ ਮਿਲੇ ਆ। ਮੈਨੇਜਮੈਂਟ ਕਹਿੰਦੀ ਹੈ ਜੀ ਤੇਰਾਂ ਪਰਸੈਂਟ ਆ ਜਿਹੜਾ ਉਹ ਪੰਜਾਬ ਸਰਕਾਰ ਨੇ ਪੈਸਾ ਦੇਣਾ ਹੁੰਦਾ, ਕਿਉਂਕਿ ਰੇਟ ਵੱਧ ਵਧਾਉਣ ਕਰਕੇ ਉਹਨਾਂ ਦਾ ਕੁਝ ਹਿੱਸਾ ਹੁੰਦਾ, ਜਿਸ ਗੱਲ ਨਾਲ ਕਿਸਾਨਾਂ ਦਾ ਕੋਈ ਸੰਬੰਧ ਨਹੀਂ। ਕਿਸਾਨਾਂ ਨੂੰ ਗੰਨੇ ਦਾ ਰੇਟ ਆ ਪਹਿਲਾਂ ਵੀ ਘੱਟ ਮਿਲਦਾ, ਜ਼ਿਆਦਾ ਪੂਰਾ ਨਹੀਂ ਮਿਲਦਾ ਹੈਗਾ, ਤੇ ਸਰਕਾਰ ਦਵੇ ਚਾਹੇ ਮੈਨੇਜਮੈਂਟ ਦਵੇ, ਕਿਸਾਨ ਨੂੰ ਪੈਸਾ ਚਾਹੀਦਾ। ਪਰ ਇਹ ਪਤਾ ਨਹੀਂ ਕਿਆ ਗੱਲ ਹੈ, ਪੰਜਾਬ ਸਰਕਾਰ ਕਿੱਥੇ ਸੁੱਤੀ ਪਈ ਹੈ। ਉਹ ਜਿਸ ਦਿਨ ਤੋਂ ਦੋ ਮਹੀਨੇ ਤੋਂ ਸਰਕਾਰ ਬਣੀ ਹੈ, ਅੱਜ ਤਾਂ ਦੋ ਮਹੀਨੇ ਤੋਂ ਇੱਕ ਹਫ਼ਤਾ ਵੀ ਵੱਧ ਹੋ ਗਿਆ, ਕਿਸਾਨ ਪੱਖੀ ਅੱਜ ਤੱਕ ਕੋਈ ਫੈਸਲਾ ਲਿਆ ਨਹੀਂ ਗਿਆ। ਇਹਨਾਂ ਨੇ ਸਾਡੇ ਨਾਲ ਚੋਣਾਂ ਤੋਂ ਪਹਿਲਾਂ ਵਾਅਦਾ ਕੀਤਾ ਸੀ ਪੰਜਾਬ ਸਰਕਾਰ ਨੇ, ਕਰਜ਼ਾ ਕੁਰਕੀ ਖਤਮ, ਫਸਲ ਦੀ ਪੂਰੀ ਰਕਮ। ਮੇਰੇ ਸਮਝ ਤੋਂ ਬਾਹਰ ਹੈ ਵੀ ਕੀ ਇਹ ਗੰਨੇ ਨੂੰ ਫਸਲ ਨਹੀਂ ਗਿਣਿਆ ਜਾਂਦਾ? ਆਲੂ ਸਾਡੇ ਅਜੇ ਤੱਕ ਹਜ਼ਾਰਾਂ ਟਨ ਖੇਤਾਂ 'ਚ ਪਿਆ, ਆਲੂ ਨੂੰ ਫਸਲ ਨਹੀਂ ਗਿਣਿਆ ਜਾਂਦਾ। ਇਹਨਾਂ ਨੇ ਕਿਸਾਨ ਨੂੰ ਗੁੰਮਰਾਹ ਕਰਕੇ ਆ ਜਿਹੜੀਆਂ ਵੋਟਾਂ ਲੈ ਲਈਆਂ। ਮੈਨੇਜਮੈਂਟ ਵੀ ਸਰਕਾਰ ਦੇ ਕਹਿਣ ਤੋਂ ਬਾਹਰ ਚੱਲ ਨਹੀਂ ਸਕਦੀ, ਇਸ ਕਰਕੇ ਹੀ ਅੱਜ ਅਸੀਂ ਇੱਥੇ ਬੈਠੇ ਹਾਂ। ਇਹ ਸੰਕੇਤਕ ਧਰਨਾ ਹੈ। ਜੇ ਸਾਡੀ ਗੱਲਾਂ ਅੱਜ ਨਹੀਂ ਮੰਨੀਆਂ ਜਾਂਦੀਆਂ ਤਾਂ ਅਸੀਂ ਜਿਹੜੇ ਲਾਈਟਾਂ ਵਾਲੇ ਚੌਕ ਆ, ਉਹ ਮਜਬੂਰ ਹੋ ਕੇ ਸਾਨੂੰ ਚੌਕ ਰੋਕਣਾ ਪਊਗਾ। ਜਿੰਨਾ ਚਿਰ ਪੈਸੇ ਨਹੀਂ ਦਿੰਦੇ, ਅਸੀਂ ਉੱਥੇ ਹੀ ਬੈਠਾਂਗੇ ਉਹਨਾਂ ਚਿਰ।
ਇਹ ਬੜੇ ਦੁੱਖ ਦੀ ਗੱਲ ਹੈ ਕਿ ਅੱਜ ਇਹਨਾਂ ਨੂੰ ਕਈ ਮਹੀਨੇ ਹੋ ਗਏ, ਹਾਲੇ ਤੱਕ ਗੰਨੇ ਦੀ ਅਦਾਇਗੀ ਨਹੀਂ ਕੀਤੀ ਤੇ ਕਿਸਾਨਾਂ ਨੇ ਜਿਹੜੀ ਅਗਲੀ ਫਸਲ ਦੀ ਬਿਜਾਈ ਕੀਤੀ ਹੈ, ਉਹ ਵੀ ਕਰਜ਼ਾ ਚੁੱਕ ਕੇ ਕੀਤੀ ਹੈ। ਬੈਂਕ ਵਾਲੇ ਗੇੜੇ ਮਾਰ ਰਹੇ ਨੇ, ਹੋਰ ਜਿਹੜੀਆਂ ਤਮਾਮ ਤਮਾਮ ਤਰ੍ਹਾਂ ਦੀਆਂ ਦਿੱਕਤਾਂ ਆ ਰਹੀਆਂ ਨੇ ਤੇ ਇਹ ਸਾਰਾ ਕੁਝ ਹੋ ਰਿਹਾ ਨਵੀਂ ਸਰਕਾਰ ਦੇ ਬਣਨ ਦੇ ਬਾਵਜੂਦ। ਸਰਕਾਰ ਨੇ ਪਹਿਲਾਂ ਵਾਅਦਾ ਕੀਤਾ ਸੀ ਕਿ ਕਿਸਾਨਾਂ ਨੂੰ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਨਹੀਂ ਆਉਣ ਦਿੱਤੀ ਜਾਵੇਗੀ, ਪਰ ਜਿਹੜੇ ਹਾਲਾਤ ਨੇ ਕੁਝ ਹੋਰ ਬਿਆਨ ਕਰ ਰਹੇ ਨੇ। ਕੈਮਰਾਮੈਨ ਅਮਿਤ ਦੇ ਨਾਲ ਸੁਖਵਿੰਦਰ ਸਿੰਘ, ABP Sanjha, Morinda.